ਮਤਲਬ ਅਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ। ਅਕਾਲੀ ਦਲ ਇੱਕ ਪਾਸੇ ਹੈ, ਇੱਕ ਪਾਸੇ ਬਾਦਲ ਪਰਿਵਾਰ ਹੈ। ਬਾਦਲ ਪਰਿਵਾਰ ਲੋਕਾਂ ਦੇ ਮਨਾਂ ਚੋਂ ਲੱਥ ਚੁੱਕਾ ਤੇ ਪਾਰਟੀ ਦੇ ਮਨਾਂ ਚੋਂ ਵੀ ਲੱਥ ਚੁੱਕਾ, ਔਰ ਉਹ ਧੱਕੇ ਨਾਲ ਅਕਾਲੀ ਦਲ ਤੇ ਕਬਜ਼ਾ ਕਰਨ ਚਾਹੁੰਦੇ ਹੋ। ਔਰ ਮੇਰਾ ਖਿਆਲ ਹੈ ਜਿਹੜੇ ਧਾਮੀ ਸਾਹਿਬ ਗਏ, ਉਹ ਵੀ ਇਸੇ ਕਰਕੇ ਗਏ ਆ, ਕਿਉਂਕਿ ਉਹ ਧਾਮੀ ਸਾਹਿਬ ਚੰਗੇ ਬੰਦੇ ਸੀਗੇ। ਔਰ ਇੰਨਾ ਪ੍ਰੈਸ਼ਰ ਜਿਹੜਾ ਕਿ ਝੂਠ ਦੀ ਪੋਲਿਟਿਕਸ ਜਿਹੜੀ ਹੈ, ਕਿਉਂਕਿ ਅਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ, ਐਸਜੀਪੀਸੀ ਦੇ ਪਰਿਵਾਰ ਤੇ ਕਬਜ਼ਾ ਵੀ ਉਸ ਪਰਿਵਾਰ ਦਾ। ਮਤਲਬ ਅਕਾਲੀ ਦਲ ਦੇ ਅੰਦਰ ਇੱਕ ਲੜਾਈ ਚੱਲ ਰਹੀ ਹੈ। ਅਕਾਲੀ ਦਲ ਇੱਕ ਪਾਸੇ ਹੈ, ਇੱਕ ਪਾਸੇ ਬਾਦਲ ਪਰਿਵਾਰ ਹੈ। ਬਾਦਲ ਪਰਿਵਾਰ ਲੋਕਾਂ ਦੇ ਮਨਾਂ ਚੋਂ ਲੱਥ ਚੁੱਕਾ ਤੇ ਪਾਰਟੀ ਦੇ ਮਨਾਂ ਚੋਂ ਵੀ ਲੱਥ ਚੁੱਕਾ, ਔਰ ਉਹ ਧੱਕੇ ਨਾਲ ਅਕਾਲੀ ਦਲ ਤੇ ਕਬਜ਼ਾ ਕਰਨ ਚਾਹੁੰਦੇ ਹੋ। ਔਰ ਮੇਰਾ ਖਿਆਲ ਹੈ ਜਿਹੜੇ ਧਾਮੀ ਸਾਹਿਬ ਗਏ, ਉਹ ਵੀ ਇਸੇ ਕਰਕੇ ਗਏ ਆ, ਕਿਉਂਕਿ ਉਹ ਧਾਮੀ ਸਾਹਿਬ ਚੰਗੇ ਬੰਦੇ ਸੀਗੇ। ਔਰ ਇੰਨਾ ਪ੍ਰੈਸ਼ਰ ਜਿਹੜਾ ਕਿ ਝੂਠ ਦੀ ਪੋਲਿਟਿਕਸ ਜਿਹੜੀ ਹੈ, ਕਿਉਂਕਿ ਅਕਾਲੀ ਦਲ ਤੇ ਕਬਜ਼ਾ ਵੀ ਉਸ ਪਰਿਵਾਰ ਦਾ, ਐਸਜੀਪੀਸੀ ਦੇ ਪਰਿਵਾਰ ਤੇ ਕਬਜ਼ਾ ਵੀ ਉਸ ਪਰਿਵਾਰ ਦਾ।